ਕਹਿੰਦਾ ਜੁਗਿੰਦਰ ਪਟਿਆਲਾ ਨੂੰ ਪੁੱਛਦਾ ਫਿਰ ਸਲਮਾਨ ਖਾਨ ਕੋ ਕਮਾਰੇ ਉਹ ਕਹਿੰਦਾ ਜਦ ਮਾਰੂਗਾ ਤਾਂ ਗੁੰਡਾ ਬਣ ਜਾਊਗਾ ਐਦਾਂ ਦੀਆਂ ਜਿਹੜੀਆਂ ਵੀਡੀਓ ਕੱਟ-ਕੱਟ ਕੇ ਕੱਟ-ਕੱਟ ਕੇ ਤਾਂ 1 ਮਹੀਨਾ ਮੇਰਾ ਖਲਾ ਡੇਢ ਮਹੀਨਾ ਨਹੀਂ ਹੋਇਆ ਅਗਲੇ ਨੇ ਉਹਦੇ ਘਰ ਤੱਕ ਵੀ ਢਾਤੇ ਕਾਫੀ ਵਿਦਵਾਨਾਂ ਦੇ ਵਿੱਚੋਂ ਫੋਨ ਵੀ ਆਏ ਮੈਂ ਸੁਣਿਆ ਆ ਸੌਰੀ ਕਮੈਂਟ ਮਾਪਿਆਂ ਦਾ ਕੀ ਕਸੂਰ ਹੈ ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਪੁੱਛਣੀ ਚਾਹਨਾ ਸਾਡਾ ਕਸੂਰ ਵੀ ਦੱਸ ਲੋਗੀ ਹੈ ਕਿਉਂਕਿ ਉਹੇ ਜਾ ਮਾਹੌਲ ਚੋਂ ਬੱਚਾ ਨਿਕਲਿਆ ਤੱਕ ਉਸਨਾਂ ਕੌਸ਼ਤ ਤੱਕ ਮਾਪੇ ਸੈਂਦੇ ਨੇ ਉਸ ਗੱਲ ਨੂੰ 50 55 ਸਾਲਾਂ ਦੀ ਕਮਾਈ ਤੁਸੀਂ ਇੱਕ ਮਿੰਟ ਦੇ ਵਿੱਚ ਰਾਖ ਕਰਕੇ ਚਲੇ ਗਏ ਥੋੜੇ ਕੀੜੇ ਪੈਣਗੇ ਤੁਹਾਡੇ ਟੱਗ ਲੋ ਜਨਾ ਟਕਣਾ ਕੋਈ ਫਰਕ ਨਹੀਂ ਪੈਂਦਾ ਮੇਰਾ ਤਾਂ ਚਲਾ ਗਿਆ ਮੈਨੂੰ ਮੁੜ ਕੇ ਮਿਲਣਾ ਤਾਂ ਹੈ ਨਹੀਂ ਹੈ ਮੇਰੀ ਤਾਂ ਇੱਕ ਕਲਪਨਾ ਹੈ ਮੈਂ ਟੇਕੇ ਬਹਿ ਨਹੀਂ ਸਕਦਾ ਜਦ ਤੱਕ ਸਾਹ ਚੱਲਦੇ ਨੇ ਮੈਂ ਲੜਦੇ ਰਹਿਣਾ ਪਰ ਤੁਸੀਂ ਉਹ ਪ੍ਰਵਾਤਵਾ ਉੱਪਰ ਅਦਾਲਤ ਹੋਰ ਵੀ ਹੈਗੀ ਅਦਾਲਤਾਂ ਐਵੇਂ ਥੱਲੇ ਆਈਆਂ ਵੀ ਕੰਮ ਕਰੀ ਜੰਨੀਆਂ ਹਨ ਪਰੰਤੂ ਜੇ ਇੰਨਾ ਤੋਂ ਵੀ ਤੁਸੀਂ ਬਚ ਗਏ ਸਰਕਾਰਾਂ ਦੀ ਮਦਦ ਦੇ ਨਾਲ ਅਗਲੀ ਗੌਰਮ ਜਿਹੜੀ ਅਦਾਲਤਾਂ ਉੱਪਰ ਵਾਲੀ ਅਕਾਰਪੁਰਖ ਦੀ ਕਿਰੇ ਪਹਿਣਗੇ ਤੁਹਾਡੇ ਸਾਰਿਆਂ ਨੇ ਖਾਸ ਕਰਕੇ ਆ ਜਿਹੜੇ ਤੁਸੀਂ ਸਾਡੇ ਉੱਤੇ ਰਾਜ ਕਰਨ ਦੇ ਸਾਡੇ ਟੈਕਸਾਂ ਤੋਂ ਤੰਗਾਹਾਂ ਲੈ ਕੇ ਤੁਸੀਂ ਸਾਨੂੰ ਲਟਕਾਈ ਜਾਂਦੇ ਹੋ 21 ਦਸੰਬਰ ਨੂੰ ਜਾਂ ਸਾਫ ਦੇ ਆਰਡਰ ਹੋ ਗਏ ਸੁਪਰੀਮ ਕੋਰਟ ਦੇ ਫੈਸਲੇ ਦਾ ਹਵਾਲਾ ਦੇ ਕੇ ਆਰਡਰ ਕੀਤੇ ਸਕੇ ਨੂੰ ਬੇਰ ਨੂੰ ਹਟਾਓ ਸਰਕਾਰ ਗੈਂਗਸਟਰ ਦੀ ਹੈ ਬਦਮਾਸ਼ਾਂ ਦੀ ਹੈ ਚੋਰਾਂ ਦੀ ਹੈ ਸਰਕਾਰ ਉਜਕੂ ਬੈਠੋ ਕੋ ਨਾ ਮੇਰਾ ਮੈਂ ਦੋ ਮੰਤਰੀ ਦੇ ਵਿੱਚ ਪੀਸੀ ਨੇ ਮੇਰਾ ਕੋਈ ਲੈਣਾ ਦੇਣਾ ਨਹੀਂ ਲੌਰਸ ਕਹਿੰਦਾ ਮੇਰਾ ਕੋਈ ਲੈਣਾ ਜਿੰਨੇ ਬੰਦੇ ਅਸੀਂ ਟ੍ਰਾਇਲ ਦੇ ਵਿੱਚ ਸ਼ਾਮਲ ਕੀਤੇ ਨੇ ਜਾਂ ਕੀਤੇ ਲੋੜਦੇ ਸਾਰੇ ਕਹਿੰਦੇ ਸਾਡਾ ਸਦੂਨ ਜਾਣਦੇ ਨਹੀਂ ਯਾਰ ਤੁਸੀਂ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਹੈ ਤਾਂ ਤੁਸੀਂ ਸਾਨੀ ਨਹੀਂ ਕਹਿੰਦਾ ਉਹ ਜੱਗੂ ਬੈਠੋ ਕਹਿੰਦਾ ਮੇਰਾ ਮੈਂ ਦੋ ਮੰਤਰੀ ਦੇ ਵਿੱਚ ਪੀਸੀ ਨੇ ਮੇਰਾ ਕੁ ਲੈਣਾ ਦੇਣਾ ਨਹੀਂ ਲੌਰੈਂਸ ਕਹਿੰਦਾ ਮੇਰਾ ਕੁ ਲੈਣਾ ਜਿੰਨੇ ਬੰਦੇ ਅਸੀਂ ਟ੍ਰਾਇਲ ਦੇ ਵਿੱਚ ਸ਼ਾਮਲ ਕੀਤੇ ਨੇ ਜਾਂ ਕੀਤੇ ਲੋੜ ਦੇ ਸਾਰੇ ਕਹਿੰਦੇ ਸਾਡਾ ਸਿੱਧੂ ਨੂੰ ਜਾਣਦੇ ਨਹੀਂ ਫਿਰ ਸਾਨੂੰ ਇਹ ਤਾਂ ਦੱਸ ਦੋ ਜਾਣਦਾ ਕੌਣ ਹੈ ਅਸੀਂ ਮੰਨ ਲਈਏ ਵੀ ਅਸੀਂ ਮੈਂ ਗਲਤ ਹੋ ਸਕਦਾ ਮੇਰਾ ਅੰਦਾਜ਼ਾ ਗਲਤ ਨਹੀਂ ਪਈ ਤੂੰ ਤਾਂ ਇਹਦਾ ਨਾਂ ਲੈਣਾ ਬੰਦਾ ਤਾਂ ਹੈ ਇਹ ਸਿੱਧੂ ਨੂੰ ਮਾਰਿਆ 32 ਫੈਰ ਮਾਰਤੇ ਵੀ ਮੰਨੋ ਜਵਾਕ ਤੁਸੀਂ ਕੱਖਾਂ ਮੰਗੂ ਰੋਲਦਾ ਇਹਨੂੰ ਕਸੂਰ ਸਾਡਾ ਕਿਸੇ ਦਾ ਹੀ ਨਹੀਂ ਇਹ ਸਾਡੀ ਸਰਕਾਰ ਹੈ ਇੱਕ ਵੀ ਬਿਆਨ ਇਸ ਮਾਮਲੇ ਦੇ ਉੱਤੇ ਜੇ ਕਿਸੇ ਦਾ ਆਇਆ ਹੋਵੇ ਤੁਹਾਡੇ ਸਾਹਮਣੇ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਰਹਿੰਦੇ ਹੋ ਸਾਰਾ ਦਿਨ ਭੰਡਾ ਨੂੰ ਜੀ ਨਹੀਂ ਕਰਦਾ ਵੀ ਉਹ ਇੱਕ ਇੱਕ ਗੱਲ ਨੂੰ ਕਹਿ ਕੇ ਕਿ ਆਪ ਨੂੰ ਵੀ ਸ਼ਰਮ ਆਉਂਦੀ ਹੈ ਵੀ ਅਰ ਬਾਰੀ ਬਾਰੀ ਰੋਜ਼ ਕੀ ਰੌਲਾ ਪਾਈ ਜਾਂਦੇ ਆ ਪਰ ਮੈਨੂੰ ਗੱਲ ਕਰਨੀ ਪੈਂਦੀ ਹੈ ਤੁਸੀਂ ਦੂਰ ਦਰਾਡੇ ਤੋਂ ਆਉਨੇ ਹੋ ਤੁਹਾਡੇ ਮਨ ਦੇ ਵਿੱਚ ਹਰੇਕ ਦਿਨ ਸਵਾਲ ਹੁੰਦਾ ਵੀ ਯਾਰ ਕੀ ਹੋਇਆ ਕੁਝ ਹੋਇਆ ਕਿ ਨਹੀਂ ਹੋਇਆ ਕਿੱਥੇ ਗੱਲ ਖੜੀ ਐ ਤਾਂ ਤੁਹਾਨੂੰ ਦੱਸਣਾ ਬਣਦਾ ਮੇਰਾ ਫਰਜ਼ ਬਣ ਜਾਂਦਾ ਵੀ ਭਾਈ ਇੰਨੀ ਕਾਰਵਾਈ ਹੋਈ ਐ ਚਾਰਜ ਫਰੇਮ ਨਹੀਂ ਹੋਣ ਦੇ ਰਹੇ ਕਦੇ ਕਦੇ ਕੋਈਟ ਚਲਾਦਨੇ ਨੇ ਕਦੇ ਕੋਈਟ ਚਲਾਦਨੇ ਜਾਣੇ ਆ ਤਰੀਕ ਤੇ ਅੱਜ ਪੰਜ ਤਰੀਕ ਤੱਕ ਤਾਂ ਹੋ ਗਿਆ ਵਿਅਤਕੀ ਦਾ ਹੋ ਜਾਣਗੇ ਲਾਜ ਐਤਕੀਆ ਸਗੀ ਪਿਛਲੀ ਡੇਢ ਦੇ ਉੱਤੇ ਵੀ ਚਾਰਜ ਫਰੇਮ ਹੋ ਜਾਣਗੇ ਤਾਂ ਸ਼ਾਬਾਜ਼ਾ ਦੇ ਮੁਕਰੀ ਕੇ ਸਾਰੇ ਗੱਲ ਤੋਂ ਕਦੇ ਸਾਡੇ ਦਾ ਕਤਲ ਦਾ ਮਸਲਾ ਹੀ ਨਹੀਂ ਕੋਈ ਆ ਹਾਲ ਪ੍ਰਭੂ ਸਾਡੀ ਸਟੇਟ ਦਾ ਹਾਂ ਵੋਟਾਂ ਨੇ ਜਰੂਰ ਫਿਕਰ ਹੈ ਕਿਹੜਾ ਕਿੱਥੋਂ ਖੜਾ ਹੋਊ ਕਿਹੜਾ ਕਿੱਥੋਂ ਖੜਾ ਹੋ ਉਹ ਬਸ ਉਹ ਹੀ ਦੀ ਲੋਟ ਆਉਂਦਾ ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਭਾਵੇਂ ਤੁਸੀਂ ਕਿਸੇ ਪਾਰਟੀ ਨਾਲ ਸੰਬੰਧ ਤੋਂ ਕਿਸੇ ਫਿਰਕੇ ਨਾਲ ਸੰਬੰਧ ਤੋਂ ਪਰ ਪੁੱਛੋ ਜਰੂਰ ਯਾਰ ਇੱਕ ਜਵਾਕ ਨੂੰ ਮਾਰ ਕੇ ਤੁਹਾਡੀ ਜਵਾਬਦੇਹੀ ਕੀ ਹੈ ਯਾਰ ਕਿਹਦੇ ਕੋਲੇ ਜਾਈਏ ਅਸੀਂ ਇਹਨੂੰ ਕਹੀਏ ਤੂੰ ਆ ਬੰਦਿਆਂ ਨੂੰ ਯਰ ਇਨਵੈਸਟੀਗੇਸ਼ਨ ਦੀ ਸ਼ਾਮਲ ਕਰ ਲੋ ਤੁਹਾਡੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਇਹ ਇਕੱਲੇ ਇੰਟਰਵਿਊ ਨਹੀਂ ਹੈ ਤੁਸੀਂ ਹੈਰਾਨ ਹੋਵੋਗੇ ਲੱਖਾਂ ਰੁਪਇਆ ਤਨਖਾਹ ਲੈਣ ਵਾਲੇ ਕਰਮਚਾਰੀ ਅਧਿਕਾਰੀ ਇਹਦੇ ਵਿੱਚ ਆਉਣਗੇ ਇਹੀ ਕਾਰਨ ਹੈ ਵੀ ਇੰਟਰਵਿਊ ਦੇ ਬਾਰੇ ਕੁਝ ਦੱਸਣਾ ਨਹੀਂ ਚਾਹੁੰਦੇ ਇਹ ਇੱਕ ਨੈਕਸਸ ਹੈ ਜਿਹੜਾ ਸਾਡੀਆਂ ਜਵਾਨੀਆਂ ਦਾ ਸਾਡੇ ਧੀਆ ਪੁੱਤਾਂ ਦੀ ਮੌਤ ਦੇ ਸੌਦੇ ਕਰਦਾ ਹੈ ਇਹ ਇੱਕ ਨੈਕਸਸ ਹੈ ਉਹ ਨੈਕਸਸ ਟੁੱਟ ਸਕਦਾ ਹੈ ਉਹ ਨੈਕਸਸ ਨੰਗਾ ਹੋ ਸਕਦਾ ਹੈ ਪਰੰਤੂ ਉਹਨੂੰ ਠਕਣ ਤੇ ਲੱਗੇ ਹੋਏ ਨੇ ਸਾਰੇ ਵੀ ਜੇ ਚੁੱਪਚਾਪ ਰਹਿ ਜਵੇ ਜੇ ਤੇ ਕੋਈ ਗੱਲ ਨਾ ਹੀ ਚੱਲੇ ਤਾਂ ਚੰਗੀ ਹੈ ਉਹ ਬੇਈਮਾਨੂ ਇੱਕ ਮੇਰੇ ਵਰਗੇ ਮਜ਼ਦੂਰ ਵਰਗੇ ਬੰਦੇ ਦਾ 50-55 ਸਾਲਾਂ ਦੀ ਕਮਾਈ ਤੁਸੀਂ ਇੱਕ ਮਿੰਟ ਦੇ ਵਿੱਚ ਰਾਖ ਕਰਕੇ ਚਲੇ ਗਏ ਤੁਹਾਡੇ ਕੀੜੇ ਪੈਣਗੇ ਤੁਹਾਡੇ ਟਕ ਲੋ ਜਨਾ ਟਕਣਾ ਕੋਈ ਫਰਕ ਨਹੀਂ ਪੈਂਦਾ ਮੇਰਾ ਤਾਂ ਚਲਾ ਗਿਆ ਮੈਨੂੰ ਮੁੜ ਮੁੜ ਕੇ ਮਿਲਣਾ ਤਾਂ ਹੈ ਨਹੀਂ ਹੈ ਮੇਰੀ ਤਾਂ ਇੱਕ ਕਲਪਨਾ ਹੈ ਮੈਂ ਟੇਕੇ ਬਹਿ ਨਹੀਂ ਸਕਦਾ ਜਦ ਤੱਕ ਸਾਥ ਚੱਲਦੇ ਨੇ ਮੈਂ ਲੜਦੇ ਰਹਿਣਾ ਪਰ ਤੁਸੀਂ ਉਹ ਪ੍ਰਵਾਤਵਾ ਉੱਪਰ ਇੱਕ ਅਦਾਲਤ ਹੋਰ ਵੀ ਹੈਗੀ ਅਦਾਲਤਾਂ ਵੈਸੇ ਥੱਲੇ ਆਈਆਂ ਵੀ ਕੰਮ ਕਰੀ ਜੰਨੀਆਂ ਹਨ ਪਰੰਤੂ ਜੇ ਇੰਨਾ ਤੋਂ ਵੀ ਤੁਸੀਂ ਬਚ ਗਏ ਸਰਕਾਰਾਂ ਦੀ ਮਦਦ ਦੇ ਨਾਲ ਅਗਲੀ ਗੌਰਮ ਜਿਹੜੀ ਹੈ ਅਦਾਲਤਾਂ ਉੱਪਰ ਵਾਲੀ ਹੈ ਕਾਲਪੁਰਖ ਦੇ ਕੀੜੇ ਪੈਣਗੇ ਤੁਹਾਡੇ ਸਾਰਿਆਂ 'ਤੇ ਖਾਸ ਕਰਕੇ ਜਿਹੜੇ ਤੁਸੀਂ ਸਾਡੇ ਉੱਤੇ ਰਾਜ ਕਰਨ ਦੇ ਸਾਡੇ ਟੈਕਸਾਂ ਤੋਂ ਤੰਗਾਹਾਂ ਲੈ ਕੇ ਤੁਸੀਂ ਸਾਨੂੰ ਲਟਕਾਈ ਜਾਂਦੇ ਹੋ ਮੇਰਾ ਪੁੱਤ ਖਜ਼ਾਨੇ 'ਚ 2 ਕਰੋੜ ਰੁਪਇਆ ਪਾਵੇ ਔਰ ਜਾਨਵਰਾਂ ਬੰਬੂ ਢੇਰੀ ਹੋ ਜਾਵੇ ਸਰਕਾਰੇ ਕਿੱਥੇ ਦੇਵੇਗੀ ਦੇਣਾ ਪਊ ਲੇਕੇ ਵਹਿਜਾਂਗੇ ਤੈਨੂੰ ਅਸੀਂ ਔਰ ਮੇਰੀ ਤਾਕਤ ਤੁਸੀਂ ਹੋ ਮੇਰੀਆਂ ਬਾਹਾਂ ਤੁਸੀਂ ਹੋ ਮੇਰੀ ਤੁਹਾਡੇ ਚਰਨਾਂ 'ਚ ਅਰਦਾਸ ਹੈ ਬੇਨਤੀ ਹੈ ਜੋਦੜੀ ਕਰਦਾ ਹਾਂ ਤੁਹਾਡੇ ਅੱਗੇ ਤਿਆਰ ਰੱਖਿਓ 50 ਸਾਲ ਦੀ ਕਮਾਈ ਮੇਰੀ ਇਹਨਾਂ ਨੇ ਬਿਨਾਂ ਕਸੂਰ ਤੋਂ ਮਿੱਟੀ ਦੇ ਵਿੱਚ ਬੁਲਾਤੀ ਜੇ ਤੁਸੀਂ ਸਿਰ ਤੇ ਹੱਥ ਨਹੀਂ ਰੱਖੋਗੇ ਤਾਂ ਫਿਰ ਮੇਰਾ ਕੋਈ ਵਾਰਿਸ ਨਹੀਂ ਮੈਨੂੰ ਨਹੀਂ ਪਤਾ ਤੁਸੀਂ ਮੇਰੀ ਮਦਦ ਕਿਵੇਂ ਕਰਨੀ ਹੈ ਜਿਵੇਂ ਵੀ ਹੋਈ ਹੋਵੇ ਕਰ ਦਿਓ ਪਰੰਤੂ ਇਹਨਾਂ ਜ਼ਾਲਮਾਂ ਨੂੰ ਇਹਨਾਂ ਪਾਪੀਆਂ ਨੂੰ ਪਤਾ ਲੱਗ ਜਾਏ ਕਿਸੇ ਦਾ ਸ਼ੇਰ ਵਰਗਾ ਪੁੱਤ ਕਿਵੇਂ ਬਿਨਾਂ ਵਜ੍ਹਾ ਤੋਂ ਮਾਰਦੇ ਸਾਡਾ ਕਸੂਰ ਇਹੀ ਸੀ ਸਾਡੀ ਔਕਾਤ ਛੋਟੀ ਸੀ ਅਸੀਂ ਵੱਡੇ ਪੈਸੇ ਕਮਾਉਣ ਲੱਗੇ ਵੱਡੀ ਸਾਡੀ ਕਮਾਈਆਂ ਕਰਨ ਲੱਗੇ ਦੇਸ਼ਾਂ ਵਿਦੇਸ਼ਾਂ ਸਾਡਾ ਨਾਂ ਹੋ ਗਿਆ ਬਸ ਆਹੀ ਮੇਰਾ ਕਸੂਰ ਸੀ ਨਹੀਂ ਪ੍ਰਮਾਤਮਾ ਨੇ ਜਿੰਨੀ ਕੁ ਮੈਨੂੰ ਔਕਾਤ ਪੱਟਾ ਕਰਨ ਦੀ ਦਿੱਤੀ ਸੀ ਕਿ ਜ਼ਮੀਨਦਾਰ ਦੇ ਘਰੇ ਜਨੂੰ ਦਿੱਤਾ ਸੀ ਜਿਵੇਂ ਉਹ ਪਿੱਤਾਪੁਰ ਕੀ ਕਿਤਾ ਕਰਦਾ ਰਹਿੰਦਾ ਸ਼ਹਿਦ ਮੇਰੇ ਬੱਚੇ ਨਾ ਮਾਰਿਆ ਜਾਂਦਾ ਆਹੀ ਗੁਨਾਹ ਹੈ ਮੇਰਾ ਕਿ ਮੇਰੇ ਖਾਨਦਾਨ ਨੇ ਤਰੱਕੀ ਕਰਤੀ ਮੈਂ ਕੋਸ਼ਿਸ਼ ਕਰਦਾ ਹੁੰਦਾ ਹਾਂ ਵੀ ਮੈਂ ਜ਼ਿਆਦਾ ਭਾਵਕ ਨਾ ਹੋਵਾਂ ਕਿਉਂਕਿ ਤੁਸੀਂ ਇੰਨੀ ਦੂਰੋਂ ਮਿਲਣਾ ਉਹਨੂੰ ਮੈਂ ਅਗਲੇ ਮੈਂ ਜਿੱਥੇ ਕਿਤੇ ਵੀ ਬੋਲਦਾ ਮੇਰੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਥੋੜਾ ਮੋਟੀਵੇਟ ਕਰਾਂ ਆਪਾਂ ਨੂੰ 2 ਸਾਲ ਹੋ ਗਏ ਥਰੂਪਾਉਂਦਿਆਂ ਨੂੰ ਜਿਆਦੇ ਘਮ ਤੇ ਨਾਲ ਆਪਾਂ ਕਮਜ਼ੋਰ ਹੀ ਹੁੰਨੇ ਆ ਤੇ ਆਪਾਂ ਫਿਰ ਤੋਂ ਕਿਵੇਂ ਨਾ ਕਿਵੇਂ ਜ਼ਿੰਦਗੀ ਨੂੰ ਰੋੜਨ ਦਾ ਪਰਾਲਾ ਕਰੀਏ ਜਿਹੜੇ ਘਾਟੇ ਖਾ ਲਏ ਉਹ ਵੀਰੋਂ ਨਹੀਂ ਆਉਂਦੇ ਤੁਹਾਡਾ ਪਿਆਰ ਇਹਨਾਂ ਮਿਲਿਆ ਕਿ ਮੈਂ ਜ਼ਿੰਦਗੀ ਦੇ ਆਖਰੀ ਸਾਹ ਤੱਕ ਤੁਹਾਡਾ ਕਰਜ਼ਦਾਰ ਰਹੂੰਗਾ